ਲਓ ਮਿੱਤਰੋ, ਆਹ ਲਾਈਆਂ ਉੱਥੇ, ਆਹ ਸਰੀਏ ਆ। ਦੇਖੋ, ਆਹ ਪਟੜੀ ਆ, ਭਾਖੜਾ ਨਹਿਰ ਜਾਂਦੀ ਆ ਤੇ ਭਾਖੜਾ ਨਹਿਰ ਤੇ ਵੀ ਲਾਇਆ ਪਿਆ ਗਾ। ਕਿਹੜਾ ਪਿੰਡ ਆ ਗਿਆ ਮਿੱਤਰੋ ਆਹ? ਦਾਤਾ ਸਿੰਘ ਵਾਲਾ ਪਿੰਡ ਆ ਗਿਆ, ਹਰਿਆਣੇ ਦਾ ਪਿੰਡ ਆ, ਮਲਵਈਆਂ ਦਾ ਪਿੰਡ ਆ। ਤੇ ਸਾਰੇ ਕਿਤੇ ਆ ਜੇਸੀਬੀ ਰੱਖਿਆ ਪਿਆ, ਤੁਸੀਂ ਐ ਹਿਸਾਬ ਲਾ ਲਓ।
ਜਿਹੜਾ ਰੇਵਰ ਨੂੰ ਰਸਤਾ ਜਾਂਦਾ ਹੈ।
ਹੈ?
ਰੇਵਰ ਨੂੰ ਰਸਤਾ ਜਾਂਦਾ ਦਾਤੇ ਵਾਲਾ।
ਦਾਤੇ ਤੋਂ ਰੇਵਰ ਨੂੰ ਰਸਤਾ ਜਾਂਦਾ ਏ। ਇੱਧਰ ਤਾਂ ਲੰਮੀ ਪੈਂਦੀ ਆ, ਆਹ ਆ ਗਿਆ ਦਾਤੇ ਵਾਲਾ ਇੱਧਰ ਨਾ।
ਹਾਂਜੀ।
ਇਸ ਤੋਂ 2 ਕਿਲੋਮੀਟਰ ਜਾ ਕੇ ਫਿਰ ਪੱਥਰ ਪਏ ਨੇ ਬਾਈ ਅੱਗੇ।
ਇੱਥੇ 2 ਕਿਲੋਮੀਟਰ ਗਾਹਾਂ ਪੱਥਰ ਹੋਰ ਆ।
ਫਿਰ ਪੱਥਰ ਪਏ ਹੋਏ ਨੇ ਐਵੇਂ ਦੀ।
ਆਹ ਪਿਆ ਤੁਸੀਂ ਦੇਖ ਲਓ, ਆਹ ਪਾਣੀ ਚੱਲਿਆ ਇੱਥੋਂ ਦੀ ਤੇ ਆਹ ਸ਼ਾਰਟਕਟ ਰਸਤੇ ਆ ਜਿਹੜੇ ਹਰਿਆਣੇ ਦੇ ਵਿੱਚ ਐਂਟਰ ਕਰਨਗੇ। ਤੇ ਆਜੋ ਹੁਣ ਆਪਾਂ ਇੱਧਰ ਚੱਲਦੇ ਆਂ।
ਪਿੰਡਾਂ ਦੇ ਰਸਤੇ ਨੇ ਜਿਹੜੇ।
ਲਓ ਜੀ, ਆਹ ਦੇਖੋ, ਇਹ ਆਪਾਂ ਹਰਿਆਣਾ ਵਾਲੇ ਪਾਸਿਓਂ ਆ ਰਹੇ ਆ। ਇੱਧਰ ਕਿਹੜਾ ਮਗਰਲਾ ਕਿਹੜਾ ਪਾਸਾ ਰਹਿ ਗਿਆ?
ਇਹ ਦਾਤਾ ਸਿੰਘ ਵਾਲਾ ਰਹਿ ਗਿਆ ਜੀ।
ਨਹੀਂ ਨਹੀਂ, ਵੱਡਾ ਸ਼ਹਿਰ ਕਿਹੜਾ ਇੱਧਰ?
ਵੱਡਾ ਸ਼ਹਿਰ ਨਰਵਾਣਾ ਜੀ, ਨਰਵਾਣਾ।
ਨਰਵਾਣਾ ਰਹਿ ਗਿਆ। ਦੇਖੋ, ਟਰੱਕ ਖੜੇ ਸੜਕਾਂ ਤੇ, ਮੂਹਰੇ ਬੈਰੀਕੇਡ ਲੱਗਣ ਕਰਕੇ ਬੰਦ ਹੋ ਗਿਆ। ਇਹ ਟਰੱਕਾਂ ਨਹੀਂ ਪਤਾ ਹੁਣ 10 ਦਿਨ ਖੜੇ ਰਹਿਣੇ, ਕਿੰਨੇ ਦਿਨ ਖੜੇ ਰਹਿਣਗੇ। ਹਰਿਆਣੇ ਦੇ ਵਿੱਚ ਆ ਦੇਖੋ ਆਪਾਂ ਜਾਂਦੀ ਲਿਖੀ ਹੋਈ। ਲਓ ਜੀ, ਲਾਈਨ ਹੀ ਲੱਗੀ ਪਈ ਆ ਗੱਡੀਆਂ ਦੀ। ਤੁਸੀਂ ਵੇਖ ਸਕਦੇ ਹੋ, ਪੈਟਰੋਲ ਪੰਪ ਦੇ ਕੋਲੇ ਆ ਜਮਾਂ।
ਇੱਥੇ ਲਾ।
ਆ ਦੇਖੋ, ਆ ਕਰੈਨਾਂ ਮੰਗਾ ਲਈਆਂ, ਵੱਡੀਆਂ ਵੱਡੀਆਂ ਕਰੈਨਾਂ। ਆਹਾ ਜਿਹੜੇ ਵੱਡੇ ਵੱਡੇ ਡਰਮ ਚੱਕਣੇ ਆ, ਦੇਖੋ ਤੁਹਾਨੂੰ ਦਿਖਾਉਣਾ। ਹਰਿਆਣਾ ਪੁਲਿਸ ਦੀ ਪੂਰੀ ਤਿਆਰੀ ਹੈ ਜਿੰਨੀ ਕਹਿ ਦੋ। ਆ ਗਈਆਂ ਚੱਕਣ ਵਾਲੀਆਂ ਵੱਡੀਆਂ ਵੱਡੀਆਂ। ਇਹ ਹਰਿਆਣੇ ਵਾਲਾ ਸਾਈਡ ਆ ਗਈ ਜੀ, ਇਹ ਦੇਖੋ BSF ਆ ਗਈ, ਹਰਿਆਣੇ ਵਾਲੀ ਸਾਈਡ ਆ ਗਈ ਸਾਰੀ ਇਹ। ਉਹ ਧਰੇ ਪਏ ਮੂਹਰਲੇ ਪਾਸੇ।
ਪਾਣੀ ਵਾਲੇ ਕੰਟੇਨਰ ਵੀ ਆ ਰਹੇ ਨੇ ਬਾਈ ਜੀ।
ਕਿੱਥੇ ਆ?
ਹੋਰ ਹੈ ਪਿੱਛੇ ਰਹਿ ਗਏ।
ਉਹ ਧਰੇ ਪਏ ਮੂਹਰਲੇ ਪਾਸੇ, ਇੱਥੋਂ ਲੁਧਿਆਣਾ ਇਹਨਾਂ। ਉਹ ਧਰੇ ਪਏ ਦੇਖੋ ਕੰਟੇਨਰ ਜਿਹੜੇ ਧਰਨੇ ਆ, ਕਮ ਸੇ ਕਮ 2 ਕਿੱਲੇ ਵਾਹੀ ਆ ਨਾ, 2 ਕਿੱਲੇ ਵਾਹੀ ਜਾਮ ਲਾਇਆ ਨਾ ਇਹਨਾਂ ਨੇ।
ਹੱਲਾ ਹੋਣਾ ਨਾ ਵੀ ਬੱਸੇ ਚੜ੍ਹ ਕੇ ਚੜ੍ਹਨ ਦੀ ਕਰਨੀ।
ਤੇ ਇੰਜ ਜਾਣਾ ਨਾ ਇਹਨਾਂ ਨੇ।
ਇਹਨੇ ਬੱਸੇ ਚੜ੍ਹਨੇ, ਹੱਲਾ ਹੱਲਾ ਬੋਲ ਗਿਆ ਨਾ, ਬੱਸਾਂ ਤਾਂ ਲਾਈਆਂ ਨੇ, ਚੱਲੀਏ ਘਰ ਨੂੰ ਬਸ ਉਹਦੇ।
ਆ ਦੇਖੋ, ਕਿਹੜੇ ਆ ਇਹ? BSF ਵਾਲੇ ਆ।
ਨਾਲ ਲਾ ਕੇ ਤੋੜਾਂਗੇ।
ਪੂਰਾ ਜਮਾ ਹਰਿਆਣੇ ਵਾਲੇ ਹੋ, ਪਟਾਕੇ ਪਾ ਦੋਗੇ।
ਆ ਦੇਖੋ BSF।
ਪੂਰੇ ਤੋਂ ਕੱਲ ਪਰਸੋਂ ਕੇ ਲੱਗ ਰਹੇ ਆ, 3-4 ਦਿਨ ਹੋ
ਪਰਸੋਂ ਦੇ ਲੱਗੇ, ਹਾਂ।
ਬਈ ਇਹ ਬੱਸਾਂ ਤਾਂ ਲਾਈਆਂ ਨੇ, ਜਦੋਂ ਹੱਲਾ ਬੋਲ ਗਏ ਨੇ ਚੜ ਜਾਣਾ ਬੱਸੇ ਉਦੋਂ ਇਹਨਾਂ ਨੇ।
ਗਏ ਲੱਗਿਆ ਨੂੰ।
ਠੀਕ ਹੈ।
ਇਹਨਾਂ ਨੇ ਉਹਦੀ ਬੱਸੇ ਇਹ ਉਦੋਂ ਵੀ ਇਹਨਾਂ ਨੇ ਆਪਣਾ ਪ੍ਰਬੰਧ ਕੀਤਾ, ਜਦੋਂ ਇਹਨਾਂ ਨੂੰ ਪਤਾ ਲੱਗਿਆ ਨਾ ਵੀ ਡਰ ਚੜ ਗਈ ਜਨਤਾ ਉੱਤੇ ਸਾਡੇ, ਉਦੋਂ ਇਹਨਾਂ ਬੱਸੇ ਲੈ ਕੇ ਭੱਜਣਾ ਹੈ।
ਅੱਛਾ, ਬੱਸਾਂ ਤਾਂ ਲਾਈਆਂ ਇਹ।
ਪਿਛਲੀ ਵਾਰ ਵੀ ਐਵੇਂ ਭੱਜੇ ਸੀ ਤੇ ਹੁਣ ਵੀ ਐਵੇਂ ਭੱਜਣਗੇ। ਦਿਨ 2 ਦਿਨਾਂ ਦੀ ਗੱਲ ਹੈ ਬਸ, 2 ਦਿਨਾਂ ਦੀ ਗੱਲ ਹੈ ਜੀ।
2 ਦਿਨਾਂ ਦੀ।
ਤੁਸੀਂ ਪੰਜਾਬ ਵਾਲੇ ਸਾਡੇ ਕੋਲ 2 ਦਿਨ ਰਵੋ, ਚਾਹ ਪਾਣੀ ਪੀਓ, ਪ੍ਰਾਹੁਣੇ ਬਣ ਕੇ ਰਵੋ ਸਾਡੇ ਲਵੇ 2 ਦਿਨ। ਆਪਣਾ ਖਾਣਾ ਪੀਣਾ ਇੱਥੇ ਹੀ, 2 ਦਿਨਾਂ ਬਾਅਦ ਆਪਾਂ ਤੋੜ ਕੇ ਤੇ ਅੱਗੇ ਜਾਣਾ ਹੈ, ਦਿੱਲੀ ਨੂੰ ਕੂਚ ਕਰਨਾ ਹੈ। ਸਿੱਧੀ ਜੀ ਗੱਲ ਹੈ ਬਈ,
ਕਰਾਂਗੇ ਦਿੱਲੀ।
ਹੋਰ ਬਾਈ ਜੀ ਕਿਆ ਪਤਾ ਹੋਵੇ ਕੁਝ ਹੋਰ?
ਸਾਡਾ ਬਰਾਬਰ ਸਾਥ ਦਿਆ ਹੋਵੇ।
ਦਿਖ ਰਹੇ ਨੇ ਪੱਥਰ, ਦਿਖ ਰਹੇ ਨੇ, ਹੋਰ
ਹਾਂ ਬਈ,
ਬਸ ਤਾਰਾਂ ਲਾ ਰੱਖੀਆਂ ਕੰਡਿਆਂ ਵਾਲੀ, ਪਾਕਿਸਤਾਨ ਤੇ ਵੀ ਵੱਧ ਕੰਮ ਕਰ ਰੱਖਿਆ, ਬਾਰਡਰ ਬਣਾ ਰੱਖਿਆ ਪਾਕਿਸਤਾਨ ਵਾਲਾ।
ਆਓ ਦੇਖੋ ਕਿੱਦਾਂ ਰੋਹ ਮਾਰਦੇ ਆ,
ਆ ਦੇਖੋ, ਪੁਲਿਸ ਵਾਲੇ ਉਰੇ ਖੜਨ ਵੀ ਨਹੀਂ ਦਿੰਦੇ, ਹਟਾ ਰਹੇ ਨੇ।
ਹਟਾਉਂਦੇ ਆ ਵੀ, ਖੜਨ ਵੀ ਨਹੀਂ ਦਿੰਦੇ।
ਨਾ ਬਈ, ਖੜਨ ਨਹੀਂ ਦਿੰਦੇ ਜਮੀ ਬਿਲਕੁਲ ਵੀ, ਲਵੇ ਨਹੀਂ ਜਾਣ ਦਿੰਦੇ।
ਅੱਛਾ, ਖੜਨ ਨਹੀਂ ਦਿੰਦੇ, ਰੋਹ ਮਾਰਦੇ ਆ।
ਹਾਂ
ਮੈਂ ਜੋ ਡਰੋਨ ਛੱਡ ਦੋ ਉੱਪਰ।
ਬਸ ਪੁਲਿਸ ਵਾਲਾ ਰੋਹ ਮਾਰਦੇ ਜੀ, ਪੁਲਿਸ ਵਾਲਾ ਰੋਹ।
ਕੋਈ ਨਹੀਂ, ਕੱਲ ਨੂੰ ਸਹੀ ਫਿਰ ਆਉਣ ਦੇ, ਅਸੀਂ ਆਉਣ ਦੇ ਸਾਨੂੰ ਇਧਰੋਂ।
ਹਾਂ, 13 ਤਰੀਕ ਨੂੰ ਖਾ ਦਿਆਂਗੇ ਡੁੰਡੇ।
ਆਓ ਦੇਖੋ ਕਿੱਦਾਂ ਕੰਟੇਨਰ ਧਰੇ ਹੋਏ ਆ ਪੰਜਾਬ ਵਾਲੇ ਪਾਸੇ ਤੇ ਇਹਨਾਂ ਨੇ ਉਹ ਕਰਿਆ ਹੋਇਆ। ਤਕਰੀਬਨ ਟਾਈਮ 2 ਵੱਜ ਗਏ ਤੇ 2 ਵੱਜ ਗਏ।
ਸੀਮਟ ਪਏ।
ਇਧਰਲੇ ਪਾਸੇ ਦੇਖ ਲਓ ਤੇ ਇਧਰਲੇ ਪਾਸੇ ਦੇਖ ਲਓ ਵੀ ਕੰਟੇਨਰ ਕਿੱਦੇ ਲਾਏ। ਚਲੋ ਆਜੋ, ਤੁਹਾਨੂੰ ਦਿਖਾਉਂਦੇ ਆ ਵੀ ਆਹ ਗੱਡੀਆਂ ਦੇਖੋ, ਆਹ ਖੜੀਆਂ ਆਹ ਅੱਥਰੂ ਗੋਲਿਆਂ ਵਾਲੀਆਂ ਨਾ, ਉਹੀ ਆ। ਜਾਣ ਦੇ।